ਕਲਕੱਤਾ ਵਿਖੇ ਮਹਿਲਾ ਡਾਕਟਰ ਦੇ ਬਲਾਤਕਾਰ ਤੋਂ ਬਾਅਦ ਕਤਲ ਦੇ ਮਾਮਲੇ ਨੂੰ ਲੈ ਕੇ ਲਗਾਤਾਰ ਮਾਮਲਾ ਭਖਦਾ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਡਾਕਟਰ ਹੜਤਾਲ ਤੇ ਬੈਠੇ ਨੇ ਤਾਂ ਉੱਥੇ ਮੈਡੀਕਲ ਸੇਵਾਵਾਂ ਵੀ ਠੱਪ ਪਈਆਂ ਨੇ, ਜਿਸ ਦੇ ਚੱਲਦੇ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਡਾਕਟਰਾਂ ਦੇ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਜਾਰੀ ਹੈ। ਹੁਣ ਦਾ ਕਹਿਣਾ ਕਿ ਜਦੋਂ ਤੱਕ ਮ੍ਰਿਤਕਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ ਤੇ ਸਾਡੀ ਸੁਰੱਖਿਆ ਨੂੰ ਯਕੀਨੀ ਨਹੀਂ ਬਣਾਇਆ ਜਾਂਦਾ ਤਾਂ ਸਾਡਾ ਧਰਨਾ ਲਗਾਤਾਰ ਜਾਰੀ ਰਹੇਗਾ।
ਮੈਮ, ਆਪਣਾ ਨਾਮ ਤੋਂ ਡੈਗਨੇਸ਼ਨ ਕਰ।
ਅ, ਮੇਰਾ ਨਾਮ ਸਿਮਰਪ੍ਰੀਤ ਕੌਰ ਹੈ, ਮੈਂ ਫਿਜ਼ੀਓਥੈਰੇਪਿਸਟ ਹਾਂ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ।
ਮੈਮ, ਜਿਹੜੀ ਦੇਸ਼ ਦੇ ਵਿੱਚ ਇੱਕ ਖਬਰ ਚੱਲ ਰਹੀ ਹੈ, ਉਸ ਨੂੰ ਕਿਸ ਚੀਜ਼ ਨੂੰ ਦੇਖਦੇ ਤੁਸੀਂ ਦੇਖ ਰਹੇ ਹੋ?
ਸਰ, ਬੇਸਿਕਲੀ ਬਹੁਤ ਡਰ ਪਾਉਣ ਵਾਲੀ ਘਟਨਾ ਹੈ ਬੇਸਿਕਲੀ ਇਹ। ਜਿਵੇਂ ਹੁਣ ਅਸੀਂ ਦੂਸਰੀ ਸਿਟੀਜ਼ ਤੋਂ ਆ ਕੇ ਦੂਸਰੀ ਸਿਟੀਜ਼ ਦੇ ਵਿੱਚ ਕੰਮ ਕਰ ਰਹੇ ਹਾਂ, ਪੇਰੈਂਟਸ ਬਹੁਤ ਅਨਸੇਫ ਮਹਿਸੂਸ ਕਰ ਰਹੇ ਨੇ। ਅ, ਮਤਲਬ ਬਹੁਤ ਗਲਤ ਚੀਜ਼ ਹੋਈ ਆ ਇੱਕ ਡਾਕਟਰ ਦੇ ਨਾਲ, ਕਿਉਂਕਿ ਡਾਕਟਰ ਸਾਰਿਆਂ ਦੀ ਜਾਨਾਂ ਬਚਾਉਂਦੇ ਨੇ, ਬਟ ਉਹਨਾਂ ਦੀ ਹੀ ਜਾਨ ਲੈ ਲਈ ਗਈ ਹੈ।
ਤੁਸੀਂ ਕਿੱਥੋਂ, ਕਿੰਨਾ ਚਿਰ ਹੋ ਗਿਆ ਤੁਹਾਨੂੰ ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ ਜੋਬ ਕਰਦੇ?
ਸਰ, ਮੈਨੂੰ ਬੇਸਿਕਲੀ ਤਿੰਨ ਸਾਲ ਹੋ ਗਏ ਨੇ ਸਤੰਬਰ ਦੇ ਵਿੱਚ।
ਕਿੰਨਾ ਅਨਸੇਫ ਸਮਝ ਰਹੀਆਂ ਨੇ ਮਹਿਲਾ ਡਾਕਟਰ?
ਸਰ, ਜਿਵੇਂ ਹੁਣ ਆਸ-ਪਾਸ ਟਰੈਵਲ ਕਰਨਾ ਹੈ ਜਾਂ ਇੱਥੇ ਰਹਿਣਾ ਹੈ, ਉਹ ਚੀਜ਼ ਅਨਸੇਫ ਲੱਗ ਰਹੀ ਹੈ, ਕਿਉਂਕਿ ਕੁਝ ਨਹੀਂ ਪਤਾ ਹੈਗਾ ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ। ਮਤਲਬ ਇਹ ਚੀਜ਼ ਸਾਨੂੰ ਅਨਸੇਫ ਮਹਿਸੂਸ ਕਰਵਾ ਰਹੀ ਆ। ਜਿਵੇਂ ਪੇਸ਼ੈਂਟਸ ਵਗੈਰਾ ਨਾਲ ਅਸੀਂ ਕਲੋਜ਼ ਕੰਟੈਕਟ ਦੇ ਵਿੱਚ ਹੁੰਦੇ ਹਾਂ, because physiotherapist ਹਾਂ ਅਸੀਂ, ਸਾਨੂੰ ਜ਼ਿਆਦਾ ਸਮਾਂ ਇੱਕ ਪੇਸ਼ੈਂਟ ਦੇ ਨਾਲ ਬਤੀਤ ਕਰਨਾ ਪੈਂਦਾ, ਪਲੱਸ ਫਿਜ਼ੀਕਲ ਟੱਚ ਬਹੁਤ ਜ਼ਿਆਦਾ ਹੁੰਦਾ ਐਜ਼ ਅ ਫੀਮੇਲ। ਮਤਲਬ ਉਹ ਚੀਜ਼ ਹੁਣ ਅਨਸੇਫ ਲੱਗ ਰਹੀ ਹੈ ਕਿ ਮਤਲਬ ਕਿਸੇ ਪੇਸ਼ੈਂਟ ਨੂੰ ਕਿਵੇਂ ਟਰੀਟ ਕਰੀਏ।
ਪਰ ਲੱਗਦਾ ਕਿ ਫੈਮਿਲੀ ਨੂੰ ਵੀ ਕੋਈ ਟੈਨਸ਼ਨ ਹੈਗੀ, ਫੈਮਿਲੀ ਨਾਲ ਗੱਲਬਾਤ ਹੋ ਰਹੀ ਹੈ?
ਬਿਲਕੁਲ ਸਰ, ਫੈਮਿਲੀ ਦੇ ਬਾਰ-ਬਾਰ ਫੋਨ ਆ ਰਹੇ ਨੇ, ਈਵਨ ਫੈਮਿਲੀ ਮੇਰੇ ਕੋਲ ਹੋ ਕੇ ਵੀ ਗਈ ਹੈ। ਮਤਲਬ ਉਹਨਾਂ ਨੂੰ ਵੀ ਇਹ ਚੀਜ਼ ਬਹੁਤ ਡਰਾ ਰਹੀ ਹੈ। ਉਹ ਇਹ ਵੀ ਕਹਿ ਰਹੇ ਨੇ ਕਿ ਅਗਰ ਤੁਹਾਡਾ ਮਨ ਹੈ ਤਾਂ ਰੁਕਣ ਦਾ ਰੁਕੋ, ਨਹੀਂ ਤਾਂ ਅਦਰਵਾਈਜ਼ ਜੇ ਤੁਹਾਨੂੰ ਸੇਫ ਨਹੀਂ ਲੱਗਦਾ ਤਾਂ ਤੁਸੀਂ ਘਰ ਆ ਸਕਦੇ ਹੋ।
ਪਰ ਲੱਗਦਾ ਕਿ ਪਹਿਲਾਂ ਕਲਕੱਤਾ ਦੇ ਵਿੱਚ ਹੋਈਆਂ, ਫਿਰ ਉਸ ਤੋਂ ਬਾਅਦ ਫਿਰ ਘਟਨਾ ਇੰਨਾ ਵਾਪਰ ਰਹੀਆਂ ਨੇ, ਮਹਿਲਾ ਡਾਕਟਰ ਸੇਫ ਨਹੀਂ ਸਮਝਦੇ ਆਪਣੇ ਆਪ ਨੂੰ?
ਸਰ ਬਿਲਕੁਲ, ਹੁਣ ਤੁਸੀਂ ਕੁੜੀਆਂ ਨੂੰ ਵੀ ਪੁੱਛੋਗੇ, ਸਾਰੇ ਇਹੀ ਕਹਿਣਗੇ ਵੀ ਸੇਫਟੀ ਨਹੀਂ ਮਹਿਸੂਸ ਹੋ ਰਹੀ ਲਗਾਤਾਰ, ਮਤਲਬ ਐਂਜ਼ਾਈਟੀ ਰਹਿ ਰਹੀ ਹੈ ਇਸ ਚੀਜ਼ ਕਰਕੇ। ਈਵਨ ਪੀਜੀਜ਼ ਦੇ ਵਿੱਚ ਵੀ ਐਵੇਂ ਲੱਗ ਰਿਹਾ ਕਿ ਕੁਛ ਨਾ ਕੁਛ ਹੋ ਜਾਏਗਾ ਜਾਂ ਕੁਛ, ਇਹ ਡਰ ਰਹਿ ਰਿਹਾ ਲਗਾਤਾਰ ਲੰਮੇ ਲੰਮੇ ਸਮੇਂ ਵਾਸਤੇ।
ਕਿੱਦਾਂ ਦੀ ਸੁਰੱਖਿਆ ਹੋਣੀ ਚਾਹੀਦੀ ਮਹਿਲਾ ਡਾਕਟਰ ਦੀ?
ਸਰ, ਸਿਕਿਉਰਿਟੀ ਹੋਣੀ ਚਾਹੀਦੀ ਹੈ, ਗਾਰਡਸ ਹੋਣੇ ਚਾਹੀਦੇ ਨੇ, ਕੈਮਰਾਜ਼ ਹੋਣੇ ਚਾਹੀਦੇ ਨੇ। ਜੇ ਕੋਈ ਇੰਸੀਡੈਂਟ ਹੁੰਦਾ ਵੀ ਹੈ, ਮਤਲਬ ਕੁਛ ਅਸੀਂ ਇਹੋ ਜਿਹਾ ਕੋਈ ਸੈੱਲ ਹੋਣਾ ਚਾਹੀਦਾ ਜਿਹਦੇ ਵਿੱਚ ਜਾ ਕੇ ਆਪਾਂ ਕੰਪਲੇਂਟ ਕਰ ਸਕੀਏ ਅਤੇ ਸਾਡੀ ਸੁਣਵਾਈ ਹੋ ਸਕੇ।
ਲੱਗਦਾ ਕਿ ਲੜਕੀਆਂ ਪੀਜੀ ਦੇ ਵਿੱਚ ਨਹੀਂ ਹੈਗੀਆਂ ਸੇਫ?
ਸਰ, ਕਿਸੇ ਦਾ ਕੁਛ ਨਹੀਂ ਪਤਾ ਹੈਗਾ ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ। ਆਪਣੀ ਸੇਫਟੀ ਆਪਣੇ ਹੱਥ ਦੇ ਵਿੱਚ ਹੁੰਦੀ ਹੈ, ਮਤਲਬ ਉਸ ਹਿਸਾਬ ਦੇ ਨਾਲ ਡਰ ਤਾਂ ਹੈ ਸਰ।
ਤਾਂ ਉਧਰ ਕਲਕੱਤਾ ਵਿਖੇ ਆਰਜੀਕਰ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਇੱਕ ਰੈਜ਼ੀਡੈਂਟ ਡਾਕਟਰ ਦੇ ਨਾਲ ਬੇਦਰਦੀ ਨਾਲ ਕੀਤੇ ਗਏ ਦੁਸ਼ਕਰਮ ਅਤੇ ਹੱਤਿਆ ਦੇ ਮਾਮਲੇ ਵਿੱਚ ਵਿਰੋਧ ਹੈ ਜਿਹੜਾ ਕਿ ਉਹ ਸ਼੍ਰੀ ਮੁਕਤਸਰ ਸਾਹਿਬ ਵਿਖੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਵੱਲੋਂ ਪ੍ਰਧਾਨ ਡਾਕਟਰ ਰੰਜੂ ਸਿੰਗਲਾ ਦੀ ਅਗਵਾਈ ਹੇਠ ਕੀਤਾ ਗਿਆ। ਤਾਂ ਉੱਥੇ ਉਹਨਾਂ ਦੇ ਵੱਲੋਂ ਇੱਕ ਕੈਂਡਲ ਮਾਰਚ ਵੀ ਕੀਤਾ ਹੈ।
ਮੈਮ, ਆਈਐਮਏ ਵੱਲੋਂ ਅੱਜ ਕੈਂਡਲ ਮਾਰਚ ਕੀਤਾ ਜਾ ਰਿਹਾ, ਕੀ ਇਹਦਾ ਮਕਸਦ ਹੈਗਾ?
ਵੈਸਟ ਬੰਗਾਲ ਕਲਕੱਤਾ ਦੇ ਵਿੱਚ ਇੱਕ ਰੈਜ਼ੀਡੈਂਟ ਡਾਕਟਰ ਦਾ ਜਿਹੜਾ ਹੈਗਾ ਬੁਰੀ ਤਰ੍ਹਾਂ ਨਾਲ ਰੇਪ ਕਰਕੇ ਉਸ ਦਾ ਮਰਡਰ ਕੀਤਾ ਗਿਆ। ਉਸ ਦੇ ਪ੍ਰੋਟੈਸਟ ਦੇ ਵਿੱਚ ਅਸੀਂ ਅ, ਜਿਹੜਾ ਐਡਮਿਨਿਸਟ੍ਰੇਸ਼ਨ ਵੱਲੋਂ ਚਾਹੁੰਦੇ ਹਾਂ ਕਿ ਸੇਫ ਐਨਵਾਇਰਮੈਂਟ ਹੈਲਥ ਵਰਕਰਸ ਨੂੰ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਉਹ ਆਪਣਾ ਕੰਮ ਆਸਾਨੀ ਨਾਲ ਕਰ ਪਾਉਣ। ਇਹ ਇੱਕ ਬਹੁਤ ਹੀ ਘਟੀਆ ਦਰਿੰਦਾ ਜਿਹੜੀ ਹੈਗੀ ਹੈ ਐਕਟੀਵਿਟੀ ਐਕਸ਼ਨ ਕੀਤਾ ਹੈਗਾ, ਜਿਸ ਵਾਸਤੇ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ ਤੇ ਜਿਹੜੇ ਵੀ ਐਡਮਿਨਿਸਟ੍ਰੇਸ਼ਨ ਦੇ ਹੈਗੇ ਆ, ਸਾਨੂੰ ਸੇਫਟੀ ਪ੍ਰੋਵਾਈਡ ਕੀਤੀ ਜਾਵੇ ਤਾਂ ਕਿ ਅਸੀਂ ਆਪਣਾ ਕੰਮ ਕਰ ਸਕੀਏ।
ਅਗਲਾ ਕੋਈ ਪ੍ਰੋਟੈਸਟ ਹੈ ਜੀ?
ਹਾਂਜੀ, ਕੱਲ ਸਤਾਰਾਂ ਤਰੀਕ ਨੂੰ ਸਵੇਰੇ ਛੇ ਵਜੇ ਤੋਂ ਲੈ ਕੇ ਅਠਾਰਾਂ ਛੇ ਵਜੇ ਤੱਕ ਆਲ ਸਰਵਿਸਿਜ਼ ਜਿਹੜੀਆਂ ਹੈਗੀਆਂ ਨੇ ਉਹ ਬੰਦ ਰੱਖੀਆਂ ਜਾਣਗੀਆਂ ਸਾਰੇ ਪ੍ਰਾਈਵੇਟ।